ਅੱਜ ਸਵੇਰੇ ਤੜਕਸਾਰ ਗੋਲੀਆਂ ਚਲੀਆਂ ਕੀ ਕਾਰਨ ਰਿਹਾ ਹੈ ਕਿ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਹੁਣ ਤੱਕ ਇਹ ਕੋਈ 6 ਵਜੇ ਦੇ ਕਰੀਬ ਅੱਜ ਮਾਰਨਿੰਗ ਸਿਵਲ ਹਸਪੀਟਲ ਜਲੰਧਰ ਤੋਂ थाना ਰਾਮਾ ਮੰਡੀ ਵਿੱਚ ਇੱਕ ਫੋਨ ਮਸੂਲ ਹੋਇਆ ਸੀ ਜੀ ਕਿ ਇੱਕ ਸ਼ਿਵਮ ਨਾਮ ਦਾ ਲੜਕਾ ਜਿਹੜਾ ਹੈਗਾ ਜਿਹਦੇ ਗੋਲੀਆਂ ਲੱਗੀਆਂ ਹੋਈਆਂ ਨੇ ਉਹ ਸੀਰੇ ਸਾਥ ਵਿੱਚ ਦਾਖਲ ਹੋਇਆ ਹਸਪੀਟਲ ਕਾਰਵਾਈ ਲਈ ਤਫ਼ਤੀਸ਼ੀ ਅਭਸ ਨੂੰ ਪੇਚਾ ਇਸ ਤਰ੍ਹਾਂ ਦੇ ਉੱਤੇ ਜਿਹੜਾ ਐਸ ਐਚਓ ਹਰਮਾ ਮੰਡੀ ਇੰਸਪੈਕਟਰ ਪਰਮਿੰਦਰ ਸਿੰਘ ਸਮੇਤ ਫੋਰਸ ਸਿਵਲ ਹਸਪਤਲ ਪਹੁੰਚੇ ਸੀਗੇ ਇਨ ਦਾ ਮੇਨ ਟਾਈਮ ਇਹ ਜਿਹੜਾ ਸ਼ਿਮਮ ਇੰਜਰਡ ਸੀ ਉਹਦੀ ਡੈਥ ਹੋ ਚੁੱਕੀ ਸੀਗੀ ਤੇ ਇਹਦੇ ਨਾਲ ਦੂਸਰਾ ਲੜਕਾ ਵੀ ਸੀਗਾ ਬਿਨੇ ਤਿਵਾੜੀ ਹਾਂਜੀ ਔਰ ਉਹਦੀ ਵੀ ਜਿਹੜੀ ਹੈਗੀ ਸੀ ਡੈਥ ਹੋ ਚੁੱਕੀ ਸੀਗੀ ਉਹ ਬਰਾਡ ਡੈੱਡ ਐਟ ਦ ਸਪਾਟ ਹੋ ਗਿਆ ਸੀਗਾ ਜੀ ਤੋਂ ਐਕਚੁਅਲ ਉੱਥੇ ਜਿਹੜਾ ਉਹਨਾਂ ਦੇ ਲੜਕਾ ਲੈ ਕੇ ਗਿਆ ਸੀਗਾ ਸਿਵਲ ਹਸਪੀਟਲ ਹਰਜਿੰਦਰ ਸਿੰਘ ਮਨੀ ਜੀ ਉਹਦੇ ਤੋਂ ਜਦੋਂ ਗੱਲਬਾਤ ਕੀਤੀ ਤੇ ਉਹਨੇ ਦੱਸਿਆ ਕਿ ਵੀ ਇਹ ਤਿੰਨ ਜਾਨੇ ਨੇ ਇਹ ਇੱਕ ਤਾਂ ਜਿਨ੍ਹਾਂ ਦੀ ਦੋਨਾਂ ਦੀ ਡੈਥ ਹੋ ਗਈ ਆ ਤੇ ਤੀਸਰਾ ਇਹਨਾਂ ਦੇ ਨਾਲ ਮਨੀ ਮਠਾਪੁਰੀਆ ਇਹ ਤਿੰਨੇ ਦੋਸਤ ਸੀਗੇ ਕੋਈ ਰਾਤੀ ਜਿੱਥੇ ਆਪਾਂ ਖੜੇ ਆ ਉਦੋਂ ਸਿੰਘ ਨਗਰ ਇਹ ਹਰਜਿੰਦਰ ਸਿੰਘ ਮਨੀ ਦਾ ਘਰ ਆ ਇਹ ਵੀ ਉਹਨਾਂ ਦਾ ਦੋਸਤ ਸੀ ਮਤਲਬ ਕਿ ਇਹ ਚਾਰੋਂ ਦੋਸਤ ਸੀਗੇ ਹੂੰ ਤੋ ਇਹ ਤਿੰਨ ਜਾਨੇ ਦੋ ਮ੍ਰਿਤਕ ਹੋ ਗਏ ਨਤੀਜਾ ਹੋ ਗਿਆ ਮਨੀ ਮਿੱਠਾਪੁਰੀ ਹੂੰ ਇਹ ਰਾਤੀ ਕੋਈ 12:30 ਵਜੇ ਇਹ ਉਦਮ ਸਿੰਘ ਨਗਰ ਹਾਊਸ ਨੰਬਰ 10 ਵਿੱਚ ਜਿਹੜਾ ਕਿ ਹਰਜਿੰਦਰ ਮਨੀ ਦਾ ਘਰ ਹੈ ਇੱਥੇ ਆਏ ਸੀਗੇ ਹੂੰ ਤੇ ਕਹਿੰਦੇ ਸੀ ਵੀ ਇਹਨਾਂ ਨੇ 2:30 ਵਜੇ ਤੱਕ ਗੱਲਾਂ ਬਾਤਾਂ ਕੀਤੀਆਂ ਨੇ ਤੇ ਸਵੇਰੇ ਇਹ ਚਾਰੇ ਜਣੇ ਇਹ ਉੱਪਰ ਇੱਕ ਰੂਮ ਬਣਿਆ ਹੋਇਆ ਹੈਗਾ ਉੱਥੇ ਸਾਰੇ ਇੱਕੋ ਹੀ ਬੈੱਡ ਤੇ ਉੱਤੇ ਤੇ ਇੱਕ ਨਾਲ ਥੱਲੇ ਗੱਦਾਂ ਲਾ ਕੇ ਸੁੱਤੇ ਪਏ ਸੀ ਹੂੰ ਸੋ ਗਏ ਸੀ ਕਰੀਬ 4:00 ਵਜੇ ਜਿਹੜਾ ਕਿ ਇਹ ਨੇ ਸਾਨੂੰ ਦੱਸਿਆ ਹੈਗਾ ਵਾ ਮੁੰਡੇ ਨੇ ਹਰਜਿੰਦਰ ਮਨੀ ਨੇ ਜਿਹੜਾ ਕਿ ਮਦਾਈ ਮੁਕਤਮਾ ਹੈ ਕਿ ਉਹਨੂੰ ਗੋਲੀ ਚੱਲਣ ਦੀ ਆਵਾਜ਼ ਆਈ ਤੇ ਉਹਨੇ ਇਮੀਡੀਏਟਲੀ ਲਾਈਟ ਜਗਾਈ ਤੇ ਦੇਖਿਆ ਜਿਹੜਾ ਮਨੀ ਮਠਾਪੁਰੀਆ ਜਿਹੜਾ ਇਹਨਾਂ ਦਾ ਸਾਥੀ ਸੀਗਾ ਉਹਦੇ ਹੱਥ ਵਿੱਚ ਪਿਸਤਲ ਸੀ ਪਹਿਲਾਂ ਉਹਨੇ ਤਿੰਨ ਚਾਰ ਗੋਲੀਆਂ ਦੇ ਜਿਹੜੀਆਂ ਹੈਗੀਆਂ ਨੇ ਸ਼ਿਵਮ ਨੂੰ ਮਾਰੀ ਤੇ ਨਾਲ ਹੀ ਜਿਹੜੀਆਂ ਹੈ ਚਾਰ ਪੰਜ ਗੋਲੀਆਂ ਹੋਰ ਰਾਉਂਡ ਫਾਇਰ ਕਰਕੇ ਜਿਹੜਾ ਕਿ ਬਿਨੇ ਤਵਾੜੀ ਸੀ ਉਹਦੇ ਮਾਰੀ ਬਿਨੇ ਤਵਾੜੀ ਤਾਂ ਐਟ ਦੀ ਸਪੌਟੀ ਡੈੱਡ ਹੋ ਗਿਆ ਸੀਗਾ ਜਿਹੜਾ ਸ਼ਿਵਮ ਸੀਗਾ ਉਹ ਥੋੜਾ ਬੋਲਦਾ ਚੱਲਦਾ ਸੀਗਾ ਤੇ ਉਹਨੂੰ ਇਸੇ ਵੇਲੇ ਹਸਪੀਟਲ ਲੈ ਕੇ ਗਏ ਸੀਗੇ ਤੋਂ ਇਹ ਸਾਰਾ ਇਨਸੀਡੈਂਟ ਸੀਗਾ ਜਿਹੜਾ ਇਹਦੇ ਹਰਜਿੰਦਰ ਮਨੀ ਦੇ ਖਾਂਦੇ ਸਾਹਮਣੇ ਹੋਇਆ ਈਵਨ ਕਿ ਜਿਹੜਾ ਸ਼ਿਬਮ ਹੈਗਾ ਉਹਨੇ ਵੀ ਜਿਹੜਾ ਹਸਪੀਟਲ ਜਾ ਕੇ ਇੱਕ ਛੋਟਾ ਜਿਹਾ ਆਪਣਾ ਬਿਆਨ ਦਿੱਤਾ ਸੀਗਾ ਜਿਹੜਾ ਕਿ ਵੀ ਇਹ ਜਿਹੜਾ ਹੈਗਾ ਗੋਲੀਆਂ ਮਾਰੀਆਂ ਇਹ ਮਨੀ ਮਿੱਠਾਪੁਰੀਆਂ ਨੇ ਮਾਰੀਆਂ ਜਿਹੜਾ ਕਿ ਇਹਨਾਂ ਦਾ ਦੋਸਤ ਸੀ ਤਾਂ ਮੌਕੇ ਤੇ ਪਹੁੰਚੇ ਹੈਗੇ ਅਸੀਂ ਸਾਰੀ ਜਿਹੜੀ ਐਫਐਸਐਲ ਟੀਮ ਸਾਡੀ ਹੈ ਜਾਂ ਡੌਗ ਸਕਵਾਡ ਆਇਆ ਹੈਗਾ ਮੁਲਜ਼ਮ ਆਲਰੇਡੀ ਗ੍ਰਿਫਤਾਰ ਆਲਰੇਡੀ ਨੋਮੀਨੇਟ ਹੈਗਾ ਬਾਈ ਨੇਮ ਐਫਆਈਆਰ ਤਾਂ ਐਫਆਈਆਰ ਸੀ ਦਰਜ ਕਰਕੇ ਵੀ ਤਫ਼ਤੀਸ਼ ਹੋਣੀ ਸ਼ੁਰੂ ਕਰ ਦਿੱਤੀ ਗਈ ਹੈ ਕਿ ਗੋਲੀਆਂ ਕਿਉਂ ਨਿਰਮਲਜੀ ਚਲਾਈਆਂ ਗਈਆਂ ਉਹ ਇਹ ਆ ਵੀ ਥੋੜੀ ਬਹੁਤ ਹੀ ਇਹ ਤੇ ਬੇਸਿਕਲੀ ਇਹ ਜਿਹੜੇ ਤਿੰਨੇ ਹੀ ਬੰਦੇ ਹੈਗੇ ਨੇ ਇਹ ਵੀ ਕ੍ਰਿਮੀਨਲ ਰਿਕਾਰਡ ਦੇ ਬੰਦੇ ਹੈਗੇ ਨੇ ਇਹਨਾਂ ਦੇ ਖਿਲਾਫ ਇਹ ਪਹਿਲਾਂ ਤੇ ਪੀਤੀ ਹੋ ਗਈ ਲੇਕਿਨ ਉਹ ਮਦਾਈ ਮਕਦਮਾ ਨੇ ਇਸ ਕੱਲ ਦਾ ਅਜੇ ਤੱਕ ਨਹੀਂ ਕੀਤਾ ਹੈ ਲੇਕਿਨ ਕੋਈ ਬਹਿਸ ਬਾਜੀ ਜ਼ਰੂਰ ਇਹਨਾਂ ਦੀ ਹੋਈ ਹੈ ਜਿਹਦੇ ਤੇ ਕਰਨਾ ਇਹ ਸਾਰੇ ਇਨਸੀਡੈਂਟ ਵਾਪਰਿਆ ਹੈਗਾ ਇਹਨਾਂ ਨੂੰ ਪਤਾ ਸੀਗਾ ਵੀ ਵੈਪਨ ਉਹ ਲੈ ਕੇ ਆਇਆ ਹੈਗਾ ਮਨੀ ਮਿੱਠਾਪੁਰ ਦੇ ਨਾਮ ਦੇਖੋ ਜੀ ਵੈਪਨ ਤਾਂ ਜਿਹੜੇ ਵੈਪਨ ਇੱਕ ਤਾਂ ਵੈਪਨ ਜਿਹਦੇ ਨਾਲ ਉਹਨੇ ਗੋਲੀਆਂ ਚਲਾਈਆਂ ਨੇ ਉਹ ਸੀ ਇੱਕ ਵੈਪਨ ਸਾਨੂੰ ਮੌਕਾ ਤੋਂ ਮਿਲਿਆ ਹੈਗਾ ਜਦੋਂ ਇੱਥੇ ਛੱਡ ਗਿਆ ਹੈਗਾ ਅੱਛਾ ਦੋ ਵੈਪਨ ਸੀਗੇ ਨਹੀਂ ਉਹ ਸਾਰੇ ਨਜਾਇਜ਼ ਵੈਪਨ ਹੈਗਾ ਜਿਹੜਾ ਸਾਨੂੰ ਕਾਰਜ ਕਰਨੀ ਸੀ ਇੱਥੇ ਮੈਂ ਜਿੰਨੀ ਕੁ ਹੁਣ ਤੱਕ ਦੀ ਪੁਸ਼ਕਿਸ਼ ਕੀਤੀ ਹੈਗੀ ਆ ਮੇਰੇ ਮਾਈਂਡ ਅਕੋਰਡਿੰਗਲੀ ਆ ਕਿ ਵਾਕਈ ਕਿਸੇ ਵਾਰਦਾਤ ਕਰਨ ਦੇ ਚੱਕਰ ਵਿੱਚ ਸੀ ਜੀ ਇਹ ਮੌਕੇ ਤੋਂ ਫਰਾਰ ਹੋ ਗਿਆ ਸੀ ਇਹ ਮੌਕੇ ਤੋਂ ਫਰਾਰ ਹੋ ਗਿਆ ਫਿਰ ਬੇਸਿਕਲੀ ਇਹ ਫਿਰ ਉਹਨਾਂ ਨੇ ਜਦੋਂ ਇਹ ਥੱਲੇ ਉਤਰਿਆ ਆਪਣਾ ਇਹਦੇ ਹੱਥ ਵਿੱਚ ਪਿਸਟਲ ਸੀ ਕਿ ਮਨੀ ਮਿੱਠਾਪੁਰਿਆ ਦੀ ਤੇ ਇਹਨੇ ਫਿਰ ਇਹਨਾਂ ਨੂੰ ਵੀ ਥ੍ਰੈਟ ਕੀਤਾ ਵੀ ਜੇ ਤੁਸੀਂ ਮੈਨੂੰ ਡੀਟੇਨ ਕੀਤਾ ਮੈਂ ਤੁਹਾਡੇ ਗੋੜੀ ਮਾਰ ਦੂੰਗਾ ਤਾਂ ਬੰਦਾ ਡਰ ਜਾਂਦਾ ਸੀ ਹੁਣ ਫਰਾਰ ਹੈ ਉਹ ਬੰਦਾ ਫਰਾਰ ਹੈਗਾ ਪਰ ਉਹ ਇਮੀਡ ਫੜ ਲਾਂਗੇ ਆਪਾਂ ਟੀਮਾਂ ਸਾਡੀਆਂ ਜਿਹੜੀਆਂ ਅਸੀਂ ਭੇਜੀਆਂ ਨੇ ਪਹਿਲੇ ਵੀ ਮੰਗਦੇ ਡਰ ਜਾਂਦੇ ਸੀ ਸ਼ਿਵਮ ਨੇ ਸਿਵਲ ਚ ਕਿੰਨੂ ਬਿਆਨ ਦਿੱਤੇ ਸੀ ਉਹ ਆਫਰ ਕਾਰਡ ਆ ਸਾਰੇ ਉੱਥੇ ਬੋਲ ਕੇ ਇਹ ਸਾਰਾ ਮਨੀ ਜਿਹੜਾ ਹੈਗਾ ਮੰਡਾ ਮਦਈਆ ਸਾਡਾ ਇਹਨੇ ਦੱਸਿਆ ਕਿਉਂ ਦੱਸਿਆ ਸੀ ਕਿਉਂਕਿ ਜਿਹੜਾ ਮਨੀ ਮਦਈ ਮਕਦਮਾ ਹੈਗਾ ਉਹ ਸ਼ਿਵਮ ਉਹਨੂੰ ਆਪਣੇ ਨੂੰ ਮਨੀ ਮਿੱਠਾ ਪਹਿਲੀ ਵਾਰੀ ਮਿਲਿਆ ਸੀ ਕਿਹੜੇ ਦੋ ਲੋਕ ਜਿਹੜੇ ਦੋ ਸੀ ਇਹ ਹੈਗੇ ਕਿੱਥੇ ਤੇ ਰਹਿਣ ਵਾਲੇ ਆ ਇੱਕ ਮਿੱਠਾ ਜਿਹੜਾ ਇੱਕ ਨਾਲ ਵਿੱਚੋਂ ਇੱਕ ਹੈਗਾ ਵਾ ਬਸਤੀ ਸ਼ੇਖ ਦਾ ਤੇ ਇੱਕ ਹੈਗਾ ਮੋਤਾ ਸਿੰਘ ਨਗਰ ਦਾ ਸਰ ਇਹਨਾਂ ਦੇ ਪਹਿਲੋ ਵੀ ਮਕਦਮੇ ਦਰਜ ਨੇ ਹਾਂ ਹਾਂ ਪਹਿਲਾਂ ਇਹਨਾਂ ਦੇ ਖਿਲਾਫ ਕਈ ਕਈ ਮਕਦਮੇ ਦਰਜ ਨੇ ਗੋਲੀ ਚਲਾਉਣ ਦੇ ਤੇ ਲੜਾਈ ਝਗੜੇ ਹਰ ਜਿਹੜੇ ਮਣੀ ਦੇ ਖਿਲਾਫ ਮਣੀ ਮਿੱਠਾਪੁਰੀ ਇਹ ਤੇ ਇਹਨਾਂ ਦੇ ਖਿਲਾਫ ਵੀ ਮਕਦਮੇ ਦਰਜ ਨੇ ਇਹ ਕ੍ਰਿਮੀਨਲ ਰਿਕਾਰਡ ਤੇ ਹੀ ਹੈ ਮਤਲਬ ਚਾਰੇ ਬੰਦੇ ਕ੍ਰਿਮੀਨਲ ਆ ਅੱਛਾ ਚਾਰੇ ਕ੍ਰਿਮੀਨਲ ਰਿਕਾਰਡ ਦੇ ਬਿਲਕੁਲ ਬਿਲਕੁਲ ਠੀਕ ਹੈ ਇਹਨਾਂ ਦਾ ਇਹ ਪਹਿਲੇ